ਸ਼੍ਰੀ ਸਨਾਤਨ ਚੇਤਨਾ ਮੰਚ ਗੁਰਦਾਸਪੁਰ ਦੇ ਵਿੱਚ ਭਾਰਤ ਦੀ ਉਸ ਪ੍ਰਾਚੀਨ ਸੰਸਕ੍ਰਿਤੀ ਨੂੰ ਬਖੂਬੀ ਦੇ ਨਾਲ ਲੋਕਾਂ ਤੱਕ ਪਹੁੰਚਾ ਰਹੇ ਆ। ਔਰ ਇਹ ਸੰਸਥਾ ਬੜੇ ਲੰਬੇ ਸਮੇਂ ਤੋਂ ਗੁਰਦਾਸਪੁਰ ਦੇ ਵਿੱਚ ਜਿਹੜੇ ਸਾਡੇ ਵੱਖਰੇ ਵੱਖਰੇ ਪਰਬ ਆਉਂਦੇ ਨੇ, ਜਾਂ ਜਿੱਥੇ ਸਮਾਜ ਸੇਵਾ ਦੀ ਗੱਲ ਹੋਵੇ, ਜਾਂ ਕਿਤੇ ਗਰੀਬ ਗੁਰਬੇ ਦੀ ਮਦਦ ਦੀ ਗੱਲ ਆਵੇ, ਕਿਤੇ ਹੋਰ ਚੀਜ਼ਾਂ ਦੀ ਲੋੜ ਹੋਵੇ ਸਮਾਜ ਦੇ ਵਿੱਚ, ਇਹ ਮੰਚ ਬਹੁਤ ਬਖੂਬੀ ਦੇ ਨਾਲ ਆਪਣਾ ਰੋਲ ਅਦਾ ਕਰ ਰਿਹਾ। ਮੈਂ ਅਨੂ ਗੰਡੋਤਰਾ ਜੀ ਇਹਦੇ ਪ੍ਰਧਾਨ ਨੇ ਔਰ ਉਹਨਾਂ ਦੀ ਸਾਰੀ ਟੀਮ, ਸਾਰੇ ਆਫਿਸ ਬੇਅਰਰਸ, ਮੈਂਬਰ ਸਾਹਿਬਾਨ ਦਾ ਇਲਾਕੇ ਵੱਲੋਂ ਧੰਨਵਾਦ ਕਰਦਾ। ਔਰ ਮੈਂ ਇਹ ਵੀ ਮਹਿਸੂਸ ਕਰਦਾ ਕਿ ਸੰਸਥਾ ਜਿਸ ਤਰੀਕੇ ਦੇ ਨਾਲ ਅਗਲੀ ਪੀੜ੍ਹੀ ਨੂੰ ਉਹ ਸੰਸਕਾਰ, ਉਹ ਕਦਰਾਂ ਜਿਹੜੀਆਂ ਹੌਲੀ ਹੌਲੀ ਅਗਲੀ ਪੀੜ੍ਹੀ ਭੁੱਲ ਰਹੀ ਆ, ਉਹ ਤੱਕ ਪਹੁੰਚਾਉਣ ਲਈ ਬਹੁਤ ਅ, ਆਪਣਾ ਵਡਮੁੱਲਾ ਯੋਗਦਾਨ ਜਿਹੜਾ ਪਾ ਰਹੇ ਨੇ। ਅੱਜ ਬਹੁਤ ਚੰਗਾ ਲੱਗਾ, ਸੰਸਥਾ ਵੱਲੋਂ ਬਹੁਤ ਵਧੀਆ ਪ੍ਰੋਗਰਾਮ ਕੀਤਾ ਗਿਆ। ਬਾਰਿਸ਼ ਕਰਕੇ ਥੋੜੀ ਡਿਸਟਰਬੈਂਸ ਹੋਈ, ਪਰ ਫਿਰ ਵੀ ਸੰਸਥਾ ਦੀ ਕੋਸ਼ਿਸ਼ ਦੇ ਨਾਲ ਸਟੇਜ ਦੇ ਉੱਪਰ ਗੁਰਦਾਸਪੁਰ ਦੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ। ਉਹਨਾਂ ਨੇ ਮਿਹਨਤ ਉਹਨਾਂ ਦੀ ਨਜ਼ਰ ਆ ਰਹੀ ਸੀ ਔਰ ਖਾਸ ਕਰ ਜਿਹੜਾ ਇੱਕ ਥੀਮ ਹੈ, ਉਹਨੂੰ ਲੋਕਾਂ ਤੱਕ ਪਹੁੰਚਾਉਣ ਦੀ ਅ, ਬਹੁਤ ਵਧੀਆ ਅ, ਰੋਲ ਅਦਾ ਕੀਤਾ। ਸੋ ਆਪਣੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਇਸ ਪਵਿੱਤਰ ਅ, ਦਿਹਾੜੇ ਦੇ ਉੱਪਰ ਜਨਮ ਅਸ਼ਟਮੀ ਲਈ ਲੋਕਾਂ ਨੂੰ, ਇਲਾਕਾ ਵਾਸੀਆਂ ਨੂੰ ਮੁਬਾਰਕ ਦੇਣਾ ਔਰ ਮੇਰੀਆਂ ਢੇਰ ਸਾਰੀਆਂ ਸ਼ੁਭਕਾਮਨਾਵਾਂ। ਭਗਵਾਨ ਕ੍ਰਿਸ਼ਨ ਜੀ ਦੀ ਅਪਾਰ ਕਿਰਪਾ ਸਾਡੇ ਸਾਰਿਆਂ ਤੇ ਬਣੀ ਰਵੇ। ਪਰਮੇਸ਼ਵਰ ਤੁਹਾਨੂੰ ਸਾਰਿਆਂ ਨੂੰ। ਮੈਸੇਜ ਤੁਹਾਡੇ ਸਾਹਮਣੇ ਅੱਜ ਇਸ ਮੰਚ ਵੱਲੋਂ ਦਿੱਤਾ ਗਿਆ, ਬੱਚਿਆਂ ਨੂੰ ਪ੍ਰੇਰਣਾ ਦਿੱਤੀ ਗਈ ਹੈ ਕਿ ਆਪਣੀ ਸੰਸਕ੍ਰਿਤੀ ਦੇ ਨਾਲ ਜੁੜੋ ਔਰ ਸਾਡਾ ਵਿਰਸਾ ਬੜਾ ਅਮੀਰ ਵਿਰਸਾ ਹੈ, ਜਿਹਨੂੰ ਸਾਰੀ ਦੁਨੀਆ ਅੱਜ ਮੰਨਦੀ ਆ। ਸੋ ਇਸ ਸੰਸਥਾ ਵੱਲੋਂ ਇਹ ਵੀ ਉਪਰਾਲਾ ਕੀਤਾ ਗਿਆ ਕਿ ਬੱਚਿਆਂ ਨੂੰ ਧਰਮ ਕਰਮ ਦੇ ਕੰਮ ਦੇ ਵਿੱਚ ਲੈ ਕੇ ਆਓ, ਤਾਂ ਹੀ ਉਹ ਨਸ਼ਿਆਂ ਤੋਂ ਦੂਰ ਰਹਿਣਗੇ। ਔਰ ਨਸ਼ਿਆਂ ਤੋਂ ਦੂਰ ਰੱਖਣ ਦਾ ਤਰੀਕਾ ਹੀ ਇਹ ਆ ਕਿ ਜਿਸ ਵਕਤ ਤੁਸੀਂ ਆਪਣੀ ਸੰਸਕ੍ਰਿਤੀ ਦੇ ਨਾਲ ਜੁੜੋਗੇ, ਅੱਜ ਜਿਸ ਤਰ੍ਹਾਂ ਪਰਵ ਹੈ ਜਨਮ ਅਸ਼ਟਮੀ ਦਾ, ਭਗਵਾਨ ਕ੍ਰਿਸ਼ਨ ਜੀ ਦੀ ਜ਼ਿੰਦਗੀ ਬਾਰੇ ਅੱਜ ਸਟੇਜ ਦੇ ਉੱਪਰ ਪਰਫਾਰਮੈਂਸ ਹੋਈ ਆ, ਲੋਕਾਂ ਨੂੰ ਦੱਸਿਆ ਗਿਆ, ਸੋ ਉੱਥੋਂ ਲੋਕਾਂ ਦੇ ਮਨ ਦੇ ਵਿੱਚ ਇੱਕ ਆਮ ਰਾਏ ਬਣੂਗੀ ਕਿ ਆਪਾਂ ਚੰਗੇ ਪਾਸੇ ਚੱਲਦੇ ਹਾਂ। ਭਗਵਾਨ ਕ੍ਰਿਸ਼ਨ ਜੀ ਦੀ ਜ਼ਿੰਦਗੀ ਕੀ ਆ, ਜਿਹੜਾ ਕੁਰੂਕਸ਼ੇਤਰ ਦੇ ਮੈਦਾਨ ਦੇ ਵਿੱਚ ਉਹਨਾਂ ਨੇ ਅਰਜੁਨ ਜੀ ਨੂੰ ਜਿਹੜਾ ਸੁਨੇਹਾ ਦਿੱਤਾ, ਉਹ ਜ਼ਿੰਦਗੀ ਕਿਵੇਂ ਜੀਣੀ ਆ, ਜ਼ਿੰਦਗੀ ਕਿਹੋ ਜਿਹੀ ਹੋਣੀ ਚਾਹੀਦੀ ਆ, ਉਹਦਾ ਇੱਕ ਸਾਰ ਆ। ਸੋ ਮੈਂ ਸਮਝਦਾ ਵੀ ਇਹਨਾਂ ਚੀਜ਼ਾਂ ਦੇ ਨਾਲ ਜਿਹੜਾ ਨੌਜਵਾਨ ਉਹ ਨਸ਼ਿਆਂ ਤੋਂ ਪਰਾਂ ਹੋਏਗਾ, ਚੰਗੀਆਂ ਚੀਜ਼ਾਂ ਵੱਲ ਲੱਗੇਗਾ। ਔਰ ਇਹ ਜਿਹੜਾ ਮੰਚ ਔਰ ਸੰਸਥਾ ਇਲਾਕੇ ਵੱਲੋਂ ਮੈਂ ਸਮਝਦਾ ਕਿ ਚੰਗਾ ਉਪਰਾਲਾ ਕਰਨ ਲਈ ਇਹਨਾਂ ਦੇ ਅਸੀਂ ਸਾਰੇ ਧੰਨਵਾਦੀ ਹਾਂ।